ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲੋ ਬਈ, ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਨਾ।
ਸਬਸਕ੍ਰਾਈਬ। ਵੀਡੀਓ ਕੈਸੀ ਲੱਗੀ?
ਤੇ ਆਪਾਂ ਵੀਰੇ ਤੁਹਾਡੇ ਨਾਲ ਸਵੇਰ ਦੇ vlog ਵੀ ਬਹੁਤ ਪਾਏ ਆ ਤੇ ਦੁਪਹਿਰ ਵਾਲੇ ਕੰਮਾਂ ਦੇ ਵੀ, ਤੇ ਅੱਜ ਮੈਂ ਕਿਹਾ ਸ਼ਾਮ ਦੇ ਪਾਉਣੇ ਆ ਵੀ। ਤੇ ਅੱਜ ਬਈ ਹੈਗੀ ਆ 3 ਜਨਵਰੀ। ਅੱਜ ਨਿਕਲੀ ਸੀ ਉਦੋਂ ਸਵੇਰੇ ਵਧੀਆ ਧੁੱਪ ਤੇ ਆਪਾਂ ਪਸ਼ੂ ਨਮਾ ਤੇ ਤਾਂ ਹੀ ਆਖਿਆ ਚਲੋ ਸੁਨੇਹਾ ਬੰਨ ਦਿੰਨੇ ਅੰਦਰ। ਤੇ ਬਣੇ ਰਹੋ vlog ਦੇ ਨਾਲ, ਕਿਉਂਕਿ ਭੈਣ ਭਰਾਵਾਂ ਦੇ ਕਮੈਂਟ ਆਉਂਦੇ ਸੀ ਤੁਸੀਂ ਡੇਲੀ vlog ਪਾਇਆ ਕਰੋ। ਕੋਸ਼ਿਸ਼ ਕਰਿਆ ਕਰਾਂਗੇ ਬਈ ਆਪਾਂ। ਤੇ ਹੁਣ ਕਰਦੇ ਹਾਂ ਧੁੱਪ, ਇਹਨਾਂ ਨਾਲ ਬੈਠੀਆਂ ਰਹਿੰਦੀਆਂ ਵਧੀਆ। ਆਹ ਬੌਂਕਰ ਲੈ ਕੇ ਆ ਤੂੰ ਉਧਰ ਜਾਂ ਹੁਣ ਟੀਵੀ ਲਾ ਲਾ ਤੂੰ ਤਾਂ। ਛੱਡਿਆ ਹੀ ਸੀ ਮੈਂ ਚੱਪਲਾਂ ਤਾਂ ਕੋਈ ਨਾ, ਪਰ ਤੂੰ ਤਾਂ ਰੋਜ਼ ਹੀ ਤੋੜ ਡੋਡਾ ਹੀ ਨਿਕਲਿਆ ਤਾਂ ਪਾ ਲਾ ਕੋਈ ਨਾ।
ਹਾਂ।
ਕਿਹਨੇ ਕੱਟਤਾ? ਸੋਫੀ ਨੇ ਕਤਾ ਓਏ ਬਰਕਤ। ਤੇ ਆਪਾਂ ਨੂੰ ਭੈਣ ਭਰਾਵਾਂ ਦੇ ਬਈ ਕਮੈਂਟ ਆਏ ਸੀਗੇ ਫੀਡ ਬਾਰੇ, ਕਹਿੰਦੇ ਤੁਸੀਂ ਫੀਡ ਬਾਰੇ ਦੱਸੋ। ਵੈਸੇ ਤਾਂ ਬਈ ਆਪਾਂ ਵੀਡੀਓ ਪਹਿਲਾਂ ਬਣਾਈ ਵੀ ਆ, ਤੇ ਚਲੋ ਜਿਹੜੇ ਭੈਣ ਭਰਾ ਨਵੇਂ ਜੁੜੇ ਆਪਣੇ ਨਾਲ ਤੇ ਉਹਨਾਂ ਲਈ ਆਪਾਂ ਵੀਡੀਓ ਜ਼ਰੂਰ ਬਣਾਵਾਂਗੇ, ਤੇ ਅਗਲੀ ਵੀਡੀਓ ਆਪਣੀ ਫੀਡ ਤੇ ਹੋਊਗੀ। ਬੰਦ ਕਰ। ਹਾਂ, ਬੰਦ ਹੀ ਆ।
ਆਹੋ।
ਇਹਨਾਂ ਨੂੰ ਮੂਹਰੇ ਇਕੱਠੀ ਕਰੀ ਹੋਈ ਆ ਤੂੜੀ, ਜਿਹੜੀ ਸਵੇਰੇ ਪੈਰਾਂ 'ਚ ਹੁੰਦੀ ਆ, ਤੇ ਆਪਾਂ ਬਈ ਉਹ ਇਕੱਠੀ ਕਰਕੇ ਧਰ ਦਿੰਦੇ ਆ, ਵੇਸਟ ਨਹੀਂ ਕਰਦੇ।
ਕੱਟਾ ਤਾਂ ਖਾਈ ਜਾਂਦਾ।
ਉੱਥੇ ਖੜੀ ਆ ਨਾ ਉਹ ਬਣਾਈ ਕਿਵੇਂ ਮੈਂ ਬੋਲੀ ਤੇ ਆਪਾਂ ਬਈ ਥੋੜੇ ਥੋੜੇ ਕੱਖ ਪਾ ਲਈਏ ਇਹਨਾਂ ਨੂੰ ਅੰਦਰ।
ਨਾਲ ਵੀ ਆਇਆ।
ਪਾਤਾ।
ਕਿੱਥੇ ਆ ਜਾ?
ਘਰੇ ਸਾਡੇ।
ਕਿਉਂ?
ਖੇਡਣਾ ਸੀ।
ਹੋਰ ਮੈਂ ਵੀ ਨਾ।
ਉਹ ਸਕੈਚ।
ਇੱਥੇ ਰਹਿ ਗਈ ਇੱਥੇ। ਦੇਖੋ ਬਈ, ਨਿੱਕੇ ਨਿੱਕੇ ਬੱਚੇ ਵੀ ਸਾਡੇ ਕੰਮ ਕਰਦੇ ਆ, ਹਨਾ। ਇੱਥੇ ਪਾਪੇ ਨੂੰ ਫੜਾਏ ਸੀ ਬਈ ਕਿਸੇ ਨੇ ਦੁੱਧ ਵਾਲੇ ਪੈਸੇ, ਉੱਥੇ ਸੜਕ 'ਤੇ ਗਏ ਨੂੰ, ਕਹਿੰਦੇ ਵੀ ਲੈ ਜਾ। ਉਹ ਮੈਨੂੰ ਫੜਾਈ ਜਾਂਦੇ ਸੀ ਗਿਣ ਕੇ, ਕਹਿੰਦੇ ਚੱਕ ਭਾਈ ਆਪਦੇ ਪੈਸੇ ਸਾਂਭ ਤੂੰ, ਸਮਾਰ ਕੇ ਗਿਣ ਲਾ। ਬਸ ਇਹਨਾਂ ਨੂੰ ਐਂ ਵਾਲਾ ਲੱਗਿਆ ਰਹਿੰਦਾ, ਕਿਉਂਕਿ ਇਹਨਾਂ ਨੂੰ ਪਤਾ ਨਾ ਸਾਰੀ ਕਬੀਲਦਾਰੀ ਮੇਰੇ ਸਿਰ ਆ। ਮੈਂ ਕਹਿ ਰਹੀ ਸੀ, ਮੈਂ ਕਿਹਾ ਵੀ ਤੁਸੀਂ ਰੱਖ ਲਓ ਹਜੇ, ਕਹਿੰਦਾ ਨਾ ਆਪਦੇ ਸਾਂਭ ਲਾ, ਕਹਿੰਦਾ ਫਿਰ ਮੈਥੋਂ ਮੰਗੀ ਜਾਏਂਗੀ। ਐਵੇਂ ਕਰਦੇ ਆ ਇਹ। ਤੇ ਚਲੋ ਬਈ ਹੁਣ ਆਪਾਂ ਬੰਨ੍ਹ ਲਈਏ ਕਟਰੂਆਂ ਨੂੰ ਪਹਿਲਾਂ।
ਨਾ
ਦੇਖ, ਨਾਮਦਾਰੀ ਦਿੰਦੇ ਆ, ਦੇਖੋ ਜਲਦੀ ਇੱਧਰ ਬੈਠ। ਕੱਟ ਕਰ ਤਾਂ ਕਦੋਂ।
ਆ ਜਾ ਉਰੇ ਆ ਪੁੱਤ, ਇੱਧਰ ਆ। ਨੋ ਬੇਬੀ ਨੋ, ਨਾ ਫਿਰ ਮਾਰੂ ਮੈਂ।
ਆ ਕੀ ਕਰਦੀ ਆ?
ਇਹ ਕਰਦੀ ਹੈ, ਬੇਇੱਜ਼ਤੀ ਕਰਦੀ ਹੈ ਬਈ ਆਪਣੀ ਮਾਂ ਨਾਲ। ਨਹੀਂ ਉਹ ਗਾਹ ਵਾਲਾ ਪਾਉਂਦੀ ਪਰ ਚੁੰਗਦੀ ਨਹੀਂ। ਤੇ ਲਾਡੋ ਛੱਡਦੀ ਆ ਮੈਂ, ਛੱਡ ਲਈ ਇੱਥੇ ਜਦੋਂ ਆਉਂਦੀ ਹੁੰਦੀ ਹੈ। ਚੱਲ ਚੱਲ, ਕਿੱਧਰ ਗਿਆ? ਚਲੋ ਬਈ, ਆਪਾਂ ਨਾ ਇਹਨਾਂ ਨੂੰ ਬੰਨ ਕੇ ਫਿਰ ਮਿਲਦੇ ਹਾਂ।
ਲਓ ਬਈ, ਪਸ਼ੂ ਆਪਾਂ ਨੇ ਬੰਨ੍ਹ ਦਿੱਤੇ ਆ ਅਤੇ ਫਿਰ ਆ ਜਿਹੜਾ ਗੋਹਾ ਕਰਿਆ ਸੀਗਾ ਉਹਨਾਂ ਨੇ, ਕਿਉਂਕਿ ਵੀ ਜਦੋਂ ਇੱਕ ਅੱਧੀ ਨੂੰ ਬੰਨ੍ਹਦੇ ਅੰਦਰ ਤਾਂ ਫਿਰ ਦੂਜੀਆਂ ਕਾਹਲੀ ਕਰਨ ਲੱਗ ਜਾਂਦੀਆਂ, ਫਿਰ ਗੋਹੇ 'ਤੇ ਗੋਹਾ ਹੀ ਕਰੀ ਜਾਂਦੀਆਂ। ਅਤੇ ਇਹ ਆਪਾਂ ਜਿੰਨੇ ਕੁ ਹੈਗਾ ਅਤੇ ਪਾ ਕੇ ਬੱਠਲ 'ਚ ਧਰ ਦਾਂਗੇ, ਜਾਂ ਸਿੱਟ ਆਉਣੇ ਹੁੰਦੇ ਆ ਅਤੇ ਜਾਂ ਵੀ ਬੱਠਲ 'ਚ ਪਾ ਕੇ ਧਰ ਦਿੰਦੇ ਹਾਂ, ਕਿਉਂਕਿ ਇਸ ਤੋਂ ਬਾਅਦ ਆਪਾਂ ਧੋਣੇ ਆ ਮੈਟ ਬਈ। ਅਤੇ ਮੈਟ ਪਹਿਲਾਂ ਤਾਂ ਆਪਾਂ ਵੀ ਸਵੇਰੇ ਧੋ ਦਿੰਦੇ ਸੀਗੇ, ਹੁਣ ਵੀ ਜਿਵੇਂ ਧੁੰਦਾਂ ਪੈਂਦੀਆਂ ਨੇ ਅਤੇ ਉਦੋਂ ਫਿਰ ਗਿੱਲਾ ਥਾਂ ਹੁੰਦਾ ਗਾ, ਵਿਚਾਰਿਆਂ ਨੂੰ ਬੈਠਣਾ ਔਖਾ ਗਾ, ਤਾਂ ਕਰਕੇ ਆਪਾਂ ਵੀ ਸ਼ਾਮ ਨੂੰ ਧੋ ਦਿੰਦੇ ਹਾਂ। ਅਤੇ ਸਵੇਰੇ ਬਸ ਇਹਨੂੰ ਵੀ ਸਿੰਬਰ ਦਿੰਦੇ ਹਾਂ, ਦੂਜੇ ਵੀ ਥੋੜ੍ਹਾ ਜਿਹਾ ਥਾਂ ਧੋ ਦਿੰਦੇ ਹਾਂ ਅਤੇ ਮੈਟ ਸਮਾਰ ਕੇ ਸਿੰਬਰ ਦਿੰਦੇ ਹੁੰਦੇ ਹਾਂ ਵੀ 9 ਕੁ ਵਜੇ ਜਦੋਂ ਆਪਾਂ ਕੰਮ ਨਿਬੇੜਨਾ ਹੋਵੇ। ਅਤੇ ਕਿਉਂਕਿ ਭਈ ਗਿੱਲੇ ਥਾਂ 'ਚ ਨਾ ਇਹਨਾਂ ਨੂੰ ਵੀ ਵਿਚਾਰਿਆਂ ਨੂੰ ਬੈਠਣਾ ਔਖਾ, ਆਪਦੇ ਵਰਗੇ ਹੀ ਹੁੰਦਾ। ਅਤੇ ਅੱਜ ਆਪਾਂ ਜ਼ਰੂਰ ਨਵਾਤੀਆਂ ਸੀ, ਕਿਉਂਕਿ ਅੱਜ 3 ਤਰੀਕ ਨੂੰ ਧੁੱਪ ਵਧੀਆ ਨਿਕਲੀ ਸੀਗੀ। ਅਤੇ ਮੈਂ ਵੀ ਦੂਜਾ ਕੰਮ ਸਵੇਰੇ ਵੀ ਪਹਿਲਾਂ ਕਰ ਲਿਆ, ਮੈਂ ਕਿਹਾ ਚਲੋ ਥੋੜ੍ਹੀ ਜਿਹੀ ਧੁੱਪ ਹੋਰ ਆ ਜਾਣ ਦਿਓ, ਫਿਰ ਨਵਾਊਂ। ਫਿਰ 10 ਕੁ ਵਜੇ ਨਵਾਤੀਆਂ ਸੀਗੀਆਂ ਸਾਰੀਆਂ। ਅਤੇ ਇਹ ਆਪਣਾ ਹੈਗਾ ਜੀ ਡੇਲੀ ਦਾ ਰੂਟੀਨ ਵੀ ਪਹਿਲਾਂ ਆਪਾਂ ਸਾਰੇ ਪਸ਼ੂ ਬੰਨੇ, ਫਿਰ ਆਹ ਮੈਟ ਮੂਟ ਧੋ ਕੇ ਫਿਰ ਕੰਮ ਨਿਬੜਦਾ। ਅਤੇ ਆਪਾਂ ਰੋਟੀ ਟੁੱਕ ਬਈ ਬਸ ਵੀ ਮੰਮੀ ਬਣਾ ਦਿੰਦੇ ਆ ਰੋਟੀ, ਆਟਾ ਮੈਂ ਗੁੰਨ ਕੇ ਦੇ ਦਿੰਦੀ ਹਾਂ, ਰੋਟੀ ਉਹ ਬਣਾ ਦਿੰਦੇ ਆ ਅਤੇ ਮੈਂ ਆਪਦਾ ਪਸ਼ੂਆਂ ਦਾ ਕੰਮ ਨਿਬੇੜ ਲੈਂਦੀ ਹਾਂ। ਅਤੇ ਅੱਜ ਇੱਕ ਥੋੜ੍ਹਾ ਜਿਹਾ ਮੈਨੂੰ ਹੌਸਲਾ ਜ਼ਿਆਦਾ ਹੈਗਾ, ਕਿਉਂਕਿ ਅੱਜ ਮੈਂ ਆਪਦੀ ਮਿਹਨਤ ਨਾਲ ਸਾਡੇ ਟਰੈਕਟਰ ਦੀ ਕਿਸ਼ਤ ਭਰੀ। ਅਤੇ ਨਾ ਜਿਹੜੀ ਮਿਹਨਤ ਦੀ ਕਮਾਈ ਹੁੰਦੀ ਆ ਨਾ, ਅਤੇ ਉਹਦਾ ਹੌਸਲਾ ਹੀ ਥੋੜ੍ਹਾ ਜਿਹਾ ਵੱਖਰਾ ਹੁੰਦਾ ਗਾ। ਅਤੇ ਪਾਪਾ ਮੈਨੂੰ ਕਹਿ ਰਹੇ ਸੀ, ਮੈਨੂੰ ਕਹਿੰਦੇ ਵੀ ਕਿਸ਼ਤ ਟਰੈਕਟਰ ਦੀ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਹੈਗੀ ਆ ਨਾ। ਅਤੇ ਬਈ ਹੈ ਨਾ ਆਪਦੀ ਮਿਹਨਤ 'ਤੇ ਵੀ ਮਾਣ ਜਿਹਾ ਹੋ ਜਾਂਦਾ ਫਿਰ।
ਤੇ ਆਪਾਂ ਹੁਣ ਧੋ ਦਈਏ ਮੈਟ। ਤੇ ਬਾਹਲੇ ਕਹਿੰਦੇ ਆ ਨਾ ਇਸ ਵੇਲੇ ਬੌਂਕਰ ਮਾੜੀ ਹੁੰਦੀ ਆ, ਪਰ ਕੀ ਕਰੀਏ ਨਾ, ਕੁਛ ਮਜਬੂਰੀ ਹੋ ਜਾਂਦੀ ਆ, ਪਰ ਇਹ ਮਾੜਾ ਚੰਗਾ ਤਾਂ ਕਰਮਾਂ ਦਾ ਹੁੰਦਾ ਗਾ। ਤੇ ਇੱਕ ਜਦੋਂ ਸਵੇਰੇ ਪਸ਼ੂ ਖੜ੍ਹੇ ਹੁੰਦੇ ਨਾ ਵੀ ਥੱਲਿਓਂ ਮੈਟ ਧੋਤੇ ਨਹੀਂ ਜਾਂਦੇ ਸਮਾਰ ਕੇ, ਤਾਂ ਕਰਕੇ ਆਪਾਂ ਵੀ ਇਸ ਵੇਲੇ ਇਹਨਾਂ ਨੂੰ ਚੱਕ ਚੱਕ ਕੇ ਥੱਲਿਓਂ ਵੀ ਜਿਹੜਾ ਕੂੜਾ ਹੁੰਦਾ ਉਹ ਕੱਢ ਦਿੰਦੇ ਹਾਂ, ਧੋ ਦਿੰਦੇ ਹਾਂ। ਤੇ ਬਸ ਸਵੇਰੇ ਇਕੱਲਾ ਸਿੰਬਰ ਨਾਲ ਰਹਿ ਜਾਂਦਾ। ਦੇਖੋ ਇੰਨੀ ਕੁ ਮਿਹਨਤ ਤਾਂ ਲੱਗਦੀ ਹੈ ਬਈ ਇਹਨਾਂ 'ਤੇ, ਕਈ ਵਾਰੀ ਐਂ ਕੱਪੜੇ ਭਿੱਜ ਵੀ ਜਾਂਦੇ ਹੈਗੇ, ਫਿਰ ਉਵੇਂ ਪੈਣਾ ਪੈਂਦਾ। ਤੇ ਅੱਗੇ ਨਾ ਮੈਂ ਵੀ ਕੱਖ ਪਾ ਕੇ ਰੱਖ ਦਿੰਦੀ ਵੀ ਸ਼ਾਮ ਨੂੰ, ਹੁਣ ਥੋੜ੍ਹੇ ਕੁ ਦਿਨਾਂ ਦੀ ਬੱਦਲਵਾਈ ਜਿਹੀ ਰਹਿੰਦੀ ਹੈ ਨਾ, ਤੇ ਐਂ ਹੋ ਜਾਂਦਾ ਕਿਤੇ ਮੀਂਹ ਨਾ ਆ ਜੇ ਵੀ ਭਿੱਜ ਜਾਣ ਸਵੇਰੇ, ਤੇ ਤਾਂ ਕਰਕੇ ਆਪਾਂ ਕੱਖ ਸਵੇਰੇ ਹੀ ਪਾਉਣੇ ਆ। ਤੇ ਪਹਿਲਾਂ ਮੈਂ 4 ਵਜੇ ਉੱਠਦੀ ਸੀ, ਹੁਣ 15 ਮਿੰਟ ਲੇਟ ਕਰਤੇ 4:15 ਉੱਠਦੀ ਹਾਂ, ਕਿਉਂਕਿ ਕੱਲ੍ਹ ਕਿਹੜਾ ਬੱਚਿਆਂ ਨੇ ਸਕੂਲ ਜਾਣਾ ਹੁੰਦਾ। ਤੇ ਇੱਕ ਆਪਾਂ ਗਾਂ ਵੀ ਡਰਾਈ ਕਰਤੀ ਵੀ, ਮਤਲਬ ਕਿ ਪੂਰੀ ਤਰ੍ਹਾਂ ਨਹੀਂ ਕਰੀ ਹਜੇ, ਇੱਕ ਟਾਈਮ ਪਾ ਲਈ ਆਪਾਂ ਨੇ 1 ਤਰੀਕ ਤੋਂ। ਤੇ ਚਲੋ ਥੋੜ੍ਹੇ ਜਿਹੇ ਕੁ ਦਿਨ ਵਿਚਾਰੀ ਨੂੰ ਚੋ ਕੇ ਤੇ ਫਿਰ ਛੱਡ ਦਾਂਗੇ, ਕਿਉਂਕਿ ਡਾਕਟਰ ਵੀ ਸਾਡਾ ਕਹਿਣ ਲੱਗ ਗਿਆ ਫਿਰ ਗਾਹਾਂ ਨੂੰ ਕਹਿੰਦਾ ਇਹਨੇ ਦੁੱਧ ਨਹੀਂ ਦੇਣਾ ਅਗਲੇ ਸੂਏ। ਇਧਰ ਸੋਫੀ ਮੈਡਮ ਸਾਡੀ ਮੰਜੇ 'ਤੇ ਪਈ ਆ, ਇਹਦੇ ਮੈਂ ਕੱਖ ਰਲਾਈ ਜਾਂਦੀ ਸੀ ਤਾਂ ਕਰਕੇ ਕੋਲੇ ਪੈ ਗਈ ਇੱਥੇ, ਨਹੀਂ ਤਾਂ ਵੈਸੇ ਉੱਧਰ ਬੈੱਡ ਵਾਲੇ ਕਮਰੇ 'ਚ ਪਿੰਜਰੇ 'ਚ ਹੁੰਦੀ ਹੈ, ਨਹੀਂ ਭੈਣ ਕੇ ਘਰੇ ਪੈਂਦੀ ਹੈ ਇਹ। ਤੇ ਇਸ ਵੇਲੇ ਤਾਂ ਬਈ ਢੂਈ ਢਾਹ ਕੇ ਇੱਕ ਹੋ ਜਾਂਦੀ ਆ। ਚਲੋ ਮੈਟ ਧੋ ਕੇ ਆਪਾਂ ਬਈ ਪਾਣੀ ਵੀ ਸੂਤਤਾ ਸਾਰਾ। ਤੇ ਇੱਧਰ ਦੇਖੋ ਆਪਣੇ ਪਸ਼ੂ ਖੜ੍ਹੇ ਸਾਰੇ, ਗਾਂ ਵਿਚਾਰੀ ਪਹਿਲੀਆਂ 'ਚ ਹੀ ਬਹਿ ਜਾਂਦੀ ਆ। ਤੇ ਚਲੋ ਹੁਣ ਇਹ ਆਰਾਮਦਾਰੀ ਨਾਲ ਬਹਿ ਜਾਣਗੀਆਂ ਤੇ ਆਪਾਂ ਨੂੰ ਵੀ ਸਕੂਨ ਮਿਲ ਜੂਗਾ ਜਦੋਂ ਉਹ ਬਹਿ ਗਈਆਂ। ਤੇ ਬਸ ਮੈਟ ਆਪਾਂ ਧੋਤੇ, ਤੇ ਆ ਜਿਹੜੀ ਰਾਹਦਾਰੀ ਰਹਿ ਜਾਂਦੀ ਇਹਨੂੰ ਆਪਾਂ ਧੋਵਾਂਗੇ ਵੀਰੇ ਸਵੇਰੇ, ਕਿਉਂਕਿ ਇੱਥੋਂ ਦੀ ਲਾਂਘਾ ਹੁੰਦਾ ਗਾ, ਫਿਰ ਕੋਈ ਵਾਲੇ ਪੈਰ ਲੱਗ ਜਾਂਦੇ ਆ। ਤੇ ਹੁਣ ਆਪਾਂ ਖਾ ਲਈਏ ਰੋਟੀ ਟੁੱਕ, ਤੇ ਸੋਫੀ ਨੂੰ ਬਿਠਾਉਂਦੇ ਆ ਤੇ ਦੁੱਧ ਬਾਅਦ ਪਿਆਉਂਦੇ ਆ ਇਹਨੂੰ ਬਿਠਾ ਕੇ। ਤੇ ਚਲੋ ਬਈ ਹੁਣ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਬਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ। ਝਾਕਦੀ ਹੈ।